ਲੈ ਕਿਸਾਨ ਮਿੱਤਰੋ ਨਾ, ਜਿਹੜੇ ਭਿੰਡੀਆਂ ਵਾਲੇ ਵੀਰ ਪੁੱਛਦੇ ਸੀ ਸਾਡੀਆਂ ਯਾਰ ਭਿੰਡੀਆਂ ਕਾਲੀਆਂ ਜਿਹੀਆਂ ਹੁੰਦੀਆਂ, ਹਰੀ ਹਰੀ ਕਿਉਂ ਨਹੀਂ ਹੁੰਦੀ ਹੈਗੀ, ਹੈ ਨਾ ਬਾਈ? ਇੱਕ ਦੋ ਕਾਰਨ ਨੇ, ਮੈਂ ਤੁਹਾਨੂੰ ਦੱਸ ਦਾਂਗਾ। ਇੱਕ ਤਾਂ ਬਾਈ ਇਹਨੂੰ ਤਾਕਤ ਫੁੱਲ ਦਿਓ, ਜਿਵੇਂ 13-0-45 ਛਿੜਕ ਦਿਆ ਕਰੋ, ਠੀਕ ਹੈ। ਗੌਰ ਰੱਖੋ, ਜੇ ਤੁਹਾਡੇ ਕੱਦ ਜ਼ਿਆਦਾ ਹੋ ਗਿਆ ਤਾਂ ਤੁਸੀਂ ਚਮਤਕਾਰ ਕਰ ਦਿਓ। ਅਤੇ ਇੱਕ ਯਾਰ ਬਾਈ ਜਿਹੜੇ ਤੋੜਦੇ ਆ ਨਾ, ਤੋੜਨ ਥੋੜ੍ਹਾ ਜਿਹਾ ਆਪਦਾ ਧਿਆਨ ਨਾਲ ਤੋੜਿਆ ਕਰੋ। ਜਿਹੜੇ ਦੂਜੇ ਗਲਵਜ਼ ਨੇ ਉਹ ਵਧੀਆ ਨਹੀਂ, ਉਹ ਦੂਜੇ ਲੇਬਰ ਵਾਸਤੇ ਬਣੇ ਹੋਏ ਨੇ, ਜਿਵੇਂ ਕੋਈ ਭਰਾ ਸੀਮਿੰਟ ਦਾ ਕੰਮ ਕਰਦੇ ਆ। ਆਪਣੇ ਵਾਸਤੇ ਜਿਵੇਂ ਜਿੰਨਾ ਟਾਈਮ ਤੁਹਾਡਾ ਹੱਥ ਸੌਖਾ ਨਹੀਂ ਰਹੂ, ਉਨਾ ਟਾਈਮ ਇਹ ਟੁੱਟਦੀ ਨਹੀਂ ਹੈਗੀ। ਕਿਉਂਕਿ ਬੀਜ ਤਾਂ ਚਲੋ ਜਿਹੜੇ ਨੇ ਜਿਵੇਂ ਲਾ ਲਿਆ, ਉਹ ਤਾਂ ਹੁਣ ਬਦਲਿਆ ਨਹੀਂ ਜਾ ਸਕਦਾ। ਕੈਲਸ਼ੀਅਮ 13-0-45 ਇਹ ਚੀਜ਼ਾਂ ਦਿਓ ਤਾਂ ਤੁਹਾਨੂੰ ਸੌਖਾ ਹੋ ਜਾਊਗਾ। ਬਾਕੀ ਗੱਲ ਸੁੰਡੀ, ਸੁੰਡੀ ਤੁਹਾਨੂੰ ਦਿਖਾ ਦਿੰਦੇ ਹਾਂ। ਜਿਵੇਂ ਆਹ ਭਿੰਡੀ ਦੇ ਉੱਪਰ ਆ ਗਈ ਨਾ ਚੀਜ਼, ਜਦੋਂ ਇਹ ਚੀਜ਼ ਆ ਗਈ ਤਾਂ ਇਹ ਮੰਨ ਲਓ ਤੁਹਾਡੇ ਖੇਤ 'ਚ ਸੁੰਡੀ ਆਊਗੀ, ਤਾਂ ਆਪਦੀ ਦਵਾਈ ਛਿੜਕ ਦਿਓ, ਠੀਕ ਹੈ। ਇੱਕ ਦੋ ਗੱਲਾਂ ਧਿਆਨ ਰੱਖਿਆ ਕਰੋ, ਤਾਕਤ ਦਿਓ ਉਹਨੂੰ ਵੱਧ ਤੋਂ ਵੱਧ, ਅਤੇ ਫੇਰ ਹੀ ਇਹ।